ਬੁੱਢੇ ਨਾਲੇ ਦਾ ਮਸਲਾ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਚਰਚਾ ਦੇ ਵਿੱਚ ਆਇਆ। ਪਿਛਲੇ ਲੰਬੇ ਸਮੇਂ ਤੋਂ ਪਾਣੀਆਂ ਨੂੰ ਗੰਧਲੇ ਕਰਨ ਦਾ, ਪ੍ਰਦੂਸ਼ਣ ਦਾ ਇੱਕ ਵੱਡਾ ਮਸਲਾ ਸਤਲੁਜ ਦਰਿਆ ਦਾ ਖਾਸ ਕਰਕੇ, ਤੇ ਜਿਹਦਾ ਪਾਣੀ ਅੱਗੇ ਫਿਰੋਜ਼ਪੁਰ, ਮੋਗਾ ਹੁੰਦਿਆਂ ਹੋਇਆਂ ਰਾਜਸਥਾਨ, ਫਾਜ਼ਿਲਕਾ ਇੱਥੋਂ ਤੱਕ ਜਾਂਦਾ ਆ। ਅੱਜ ਲੁਧਿਆਣਾ ਦੇ ਵਿੱਚ ਇੱਕ ਵੱਡਾ ਸੈਮੀਨਾਰ, ਇੱਕ ਸਮਾਗਮ ਕਰਵਾਇਆ ਗਿਆ। ਤਰੁਣ ਜੈਨ ਬਾਵਾ ਜੀ ਲੁਧਿਆਣੇ ਦੇ ਨਾਮੀ ਇੰਡਸਟਰੀਅਲਿਸਟ ਨੇ ਵੱਡੇ ਸਵਾਲ ਖੜ੍ਹੇ ਕੀਤੇ ਬੀਤੀ ਸਰਕਾਰ ਤੇ ਔਰ ਹੁਣ ਮੌਜੂਦਾ ਸਰਕਾਰ ਤੇ। 650 ਕਰੋੜ ਰੁਪਏ ਦੇ ਕਿਹੜੇ ਘਪਲੇ ਦੀ ਗੱਲ ਕੀਤੀ ਤੇ ਹੋਰ ਵੀ ਕਈ ਅਹਿਮ ਸਵਾਲਾਂ ਤੇ ਗੱਲ ਕਰਾਂਗੇ। ਬਾਬਾ ਜੀ, ਅੱਜ ਤੁਸੀਂ ਸੈਮੀਨਾਰ ਰੱਖਿਆ, ਗੱਲਬਾਤ ਰੱਖੀ, ਬਹੁਤ ਅਹਿਮ ਤਕਰੀਰਾਂ ਇੱਥੋਂ ਹੋਈਆਂ। ਸਭ ਤੋਂ ਪਹਿਲਾਂ ਤਾਂ ਅੱਜ ਵਾਲੇ ਜਿਹੜੇ ਹੈਗੇ ਆ ਸੈਮੀਨਾਰ ਬਾਰੇ ਸਾਨੂੰ ਥੋੜ੍ਹਾ ਚਾਨਣਾ ਪਾਓ।
ਦੇਖੋ ਜੀ, ਅੱਜ ਦੀ ਜਿਹੜੀ ਕਨਵੈਨਸ਼ਨ ਅਸੀਂ ਆਲ ਓਵਰ ਪੰਜਾਬ ਦੇ ਅਸੀਂ ਨਾਗਰਿਕਾਂ ਨੂੰ ਬੁਲਾਇਆ ਸੀਗਾ। ਖਾਸ ਕਰ ਸਾਡੇ ਸ਼ੇਰੇ ਪੰਜਾਬ ਅਕਾਲੀ ਦਲ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਿਹੜੇ ਅਧਿਅਕਸ਼ ਨੇ, ਭਾਈ ਗੁਰਦੀਪ ਸਿੰਘ ਬਠਿੰਡਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕਨਵੈਨਸ਼ਨ ਹੋਈ। ਔਰ ਇਸੀ ਮੰਚ ਤੇ ਇਸੀ ਹਾਲ ਦੇ ਵਿੱਚ 3 ਦਸੰਬਰ 2020, ਅੱਜ ਤੋਂ 3.5 ਸਾਲ ਪਹਿਲੇ, ਆਹ ਜਿਹੜਾ ਤੁਸੀਂ ਦੇਖ ਰਹੇ ਹੋ 650 ਕਰੋੜ ਦੀ ਲੁੱਟ ਦਾ ਪੰਜਾਬ ਵਾਸੀ ਮੰਗਦੇ ਨੇ ਹਿਸਾਬ। ਤੇ ਇੱਥੇ ਆਹ ਪ੍ਰੋਜੈਕਟ ਲੱਗਣ ਤੋਂ ਪਹਿਲੇ ਜਦੋਂ ਇਹਦੀ DPR ਬਣਾਈ ਗਈ, ਉਸ ਸਮੇਂ ਵੀ ਇਸੀ ਮੰਚ ਤੇ ਮੈਂ ਇਹਦੀ ਆਵਾਜ਼ ਚੱਕੀ ਸੀ ਵੀ ਆਹ ਪਾਣੀ ਨੂੰ ਗਲਤ, ਇਹਨੂੰ ਬਿਨਾਂ ਨਾਪੇ ਆਹ DPR ਬਣਾਈ ਗਈ ਹੈਗੀ ਹੈ ਔਰ ਇਸ ਦੀ ਕੀਮਤ ਨੂੰ ਵੀ ਡਬਲ ਕੀਤਾ ਗਿਆ। ਮੈਂ ਇਸੀ ਮੰਚ ਤੋਂ ਐਲਾਨ ਕੀਤਾ ਸੀ ਵੀ ਇਹ DPR ਵੀ ਗਲਤ ਹੈ ਔਰ ਆਹ ਤਾਂ 300 ਕਰੋੜ ਤੋਂ ਵੱਧ ਕੀਮਤ ਦੀ ਹੈ ਨਹੀਂ, ਆਹ ਤਾਂ 300 ਕਰੋੜ ਦੀ ਲੁੱਟ ਹੈ। ਠੀਕ ਹੈ ਜੀ। ਪਰੰਤੂ ਆਹ ਉਸ ਸਮੇਂ ਕਾਂਗਰਸ ਦੀ ਚੋਰ ਸਰਕਾਰ ਸੀਗੀ, ਜਿਹਦਾ ਉਹ ਚੋਰਾਂ ਦਾ ਸਰਦਾਰ ਸੀਗਾ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਜੋ ਹੁਣ ਛਲਾਂਗ ਮਾਰ ਕੇ BJP ਵਿੱਚ ਚਲੇ ਗਏ ਨੇ, ਤੇ ਉਹਨਾਂ ਦੇ ਨਾਲ ਜਿਹੜੇ ਮੰਤਰੀ ਸੀਗੇ ਔਰ ਇੱਥੇ ਦੇ ਜਿਹੜੇ ਕਾਰਪੋਰੇਸ਼ਨ ਦੇ ਜਿਹੜੇ ਮੇਅਰ ਵਗੈਰਾ ਸੀਗੇ, ਉਹ ਸਾਰੇ ਰਲੇ ਹੋਏ ਸੀ। ਔਰ ਅਫਸਰ ਤਾਂ ਦੇਖੋ ਜੀ, ਰਾਜਨੀਤਿਕ ਬੰਦੇ ਦੇ ਇਸ਼ਾਰੇ ਉੱਤੇ ਕੰਮ ਕਰਦਾ, ਉਹਨੂੰ ਉਹਦਾ ਹਿੱਸਾ ਮਿਲ ਜਾਂਦਾ। ਆ ਸਾਰਿਆਂ ਨੇ ਅਫਸਰਾਂ ਨੇ ਮਿਲ ਕੇ, ਚਾਹੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਹੈ, ਚਾਹੇ PMIDC ਦੇ ਹੈਗੇ ਹੈ, ਚਾਹੇ ਵਾਟਰ ਐਂਡ ਸੀਵਰੇਜ ਬੋਰਡ ਹੈ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਹੈ, ਆਹ ਸਾਰੇ ਅਫਸਰਾਂ ਨੇ ਮਿਲ ਕੇ ਲੁੱਟਾਂ ਕੀਤੀਆਂ 650 ਕਰੋੜ ਦੀ। ਔਰ ਆਹ 650 ਕਰੋੜ ਦੀ ਨਹੀਂ ਹੈ, ਆਹ ਇਹਦੇ ਵਿੱਚ 200-300 ਕਰੋੜ ਦੀਆਂ ਇਹਨਾਂ ਨੇ ਹੋਰ ਵੀ ਇਹਦੇ ਵਿੱਚ ਚੀਜ਼ਾਂ ਐਡ ਕੀਤੀਆਂ, ਸਾਈਡ ਦੀਆਂ ਜਾਲੀਆਂ ਸ਼ਾਲੀਆਂ ਲਗਾ ਕੇ ਟੋਟਲ ਇਹਨਾਂ ਨੇ ਸਾਡੇ ਟੈਕਸਾਂ ਦੇ ਪੈਸੇ ਨਾਲ ਕੀਤੀ ਹੈ ਲੁੱਟ। ਔਰ ਉਸ ਸਮੇਂ ਆਬਜੈਕਸ਼ਨ ਕਰਨ ਤੋਂ ਬਾਅਦ ਵੀ ਇਹਨਾਂ ਨੇ ਆਹ ਪ੍ਰੋਜੈਕਟ ਲਗਾਇਆ, ਕਿਉਂਕਿ ਪੈਸਾ ਖਾਣ ਵਾਸਤੇ ਸਾਡੀ ਨਹੀਂ ਸੁਣਵਾਈ ਹੋਈ, ਅਸੀਂ ਆਮ ਬੰਦੇ ਹੈਗੇ ਹਾਂ। ਹੁਣ ਅੱਜ ਅਸੀਂ 3.5 ਸਾਲ ਬਾਅਦ ਫਿਰ ਅਸੀਂ ਉਸੀ ਮੰਚ ਵਿੱਚ, ਉਸੀ ਗੁਰੂ ਨਾਨਕ ਦੇਵ ਭਵਨ 'ਚ, ਉਸੀ ਸਟੇਜ ਦੇ ਉੱਤੇ ਆ ਕੇ ਹੁਣ ਲੋਕਾਂ ਨੂੰ ਆਹ ਦੱਸਣਾ ਚਾਹੁੰਦੇ ਵੀ ਹੁਣ ਤਾਂ ਲੁੱਟ ਹੋ ਗਈ। ਪਹਿਲਾਂ ਤਾਂ ਤੁਸੀਂ ਲੁੱਟੇ ਜਾਣਾ ਸੀਗਾ, ਹੁਣ ਤੁਸੀਂ ਲੁੱਟੇ ਗਏ। ਉਹ ਹੁਣ ਵੀ ਕੁਝ ਕਰ ਲਓ ਵੀ ਹੁਣ ਆਹ ਜਿਹੜੀਆਂ ਆਹ ਸਰਕਾਰਾਂ ਹੈਗੀਆਂ, ਆਹ ਨਾ ਆਪਾਂ ਨੂੰ ਲੁੱਟ ਲੈਣ। ਇੱਕ ਵਾਰੀ ਮੂਰਖ ਮੰਨ ਗਏ ਆ, ਲੁੱਟੇ ਘਸੁੱਟੇ ਗਏ ਹੈਗੇ ਆ। ਘੱਟੋ ਘੱਟ ਹੁਣ ਤਾਂ ਤੁਹਾਨੂੰ ਇੱਥੋਂ ਦੀ ਇਸ ਕਨਵੈਨਸ਼ਨ ਤੋਂ ਤੁਹਾਨੂੰ ਅਵੇਅਰ ਕਰ ਰਿਹਾ ਹੈਗਾ, ਉਹ ਹੁਣ ਤਾਂ ਜਾਗ ਜਾਓ।
ਆਹ ਅੱਜ ਸਾਰੇ ਜਣੇ ਇਸ 650 ਕਰੋੜ ਦੀ ਲੁੱਟ ਦਾ ਹਿਸਾਬ ਲੈਣ ਵਾਸਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹੈਗੇ ਹਾਂ।
ਆਖਰੀ ਸਵਾਲ, ਹੁਣ ਇਸ ਦਾ ਅੱਗੇ ਤੁਸੀਂ ਕੀ ਕਰਨ ਜਾ ਰਹੇ ਹੋ, ਕੀ ਐਕਸ਼ਨ ਹੈ?
ਹੁਣ ਡੀਸੀ ਆਫਿਸ ਚੱਲੇ ਹੈਗੇ ਆ ਮੈਮੋਰੰਡਮ ਦੇਣ ਵਾਸਤੇ ਔਰ 15 ਦਿਨਾਂ ਦਾ ਟਾਈਮ ਦੇ ਕੇ ਅਲਟੀਮੇਟਮ ਦੇਣ ਵਾਸਤੇ। ਜੇ ਇਹਨਾਂ ਨੇ ਸਾਡੇ ਇਸ ਬੁੱਢੇ ਨਾਲੇ ਦਾ ਹੱਲ ਨਹੀਂ ਕੀਤਾ, 650 ਕਰੋੜ ਦੀ ਲੁੱਟ ਦਾ ਹਿਸਾਬ ਨਹੀਂ ਦਿੱਤਾ, ਅਸੀਂ ਕਾਰਪੋਰੇਸ਼ਨ ਨੂੰ ਵੀ ਤਾਲੇ ਮਾਰਾਂਗੇ, ਪੋਲੂਸ਼ਨ ਬੋਰਡ ਦੇ ਦਫ਼ਤਰਾਂ ਨੂੰ ਵੀ ਤਾਲੇ ਮਾਰਾਂਗੇ ਤੇ ਡੀਸੀ ਦਫ਼ਤਰ ਨੂੰ ਵੀ ਤਾਲੇ ਮਾਰਾਂਗੇ।
ਜੀ, ਸ਼ੁਕਰੀਆ ਜੈਨ ਸਾਹਿਬ। ਹਾਂਜੀ।
ਤੇ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਦੇ ਦਫ਼ਤਰਾਂ ਨੂੰ ਵੀ ਤਾਲੇ ਮਾਰਾਂਗੇ।
ਜੀ, ਸ਼ੁਕਰੀਆ ਜੈਨ ਸਾਹਿਬ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਐਕਸ਼ਨ ਜਿਹੜੀਆਂ ਹੈਗੀਆਂ ਜਥੇਬੰਦੀਆਂ, ਜਿਹੜੀਆਂ ਜਥੇਬੰਦੀਆਂ ਇੱਥੇ ਅੱਜ ਇਕੱਠੀਆਂ ਹੋਈਆਂ ਨੇ, ਸ਼ੇਰੇ ਪੰਜਾਬ ਅਕਾਲੀ ਦਲ ਤੇ ਨਾਲ ਹੀ ਜਿਹੜਾ ਬਾਕੀ ਹਮਾਇਤੀ ਭਰਾਤਰੀ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਪ੍ਰਦੂਸ਼ਣ ਨੂੰ ਲੈ ਕੇ, ਪੰਜਾਬ ਦੇ ਵਾਤਾਵਰਨ ਨੂੰ ਲੈ ਕੇ ਜਾਗਰੂਕ ਨੇ। ਮੇਰੇ ਪਿੱਛੇ ਤੁਸੀਂ ਲਿਖਿਆ ਪੜ੍ਹ ਰਹੇ ਹੋਵੋਗੇ, 650 ਕਰੋੜ ਦੀ ਜਿਹੜੀ ਇਹ ਲੁੱਟ ਹੋਈ ਆ, ਉਸ ਦਾ ਮਸਲਾ ਭਖਿਆ ਗਾ। ਬੁੱਢੇ ਨਾਲੇ ਦਾ ਮਸਲਾ ਜਿਹੜਾ ਕਿ ਅੱਜ ਗੰਦਾ ਨਾਲਾ ਬਣ ਚੁੱਕਿਆ, ਜਿਹਦਾ ਪਾਣੀ ਅੱਗੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਪੈਂਦਾ ਤੇ ਜਿਹਦਾ ਸਿੱਧਮ ਸਿੱਧਾ ਸਵਾਲ ਲੁਧਿਆਣੇ ਦੀ ਇੰਡਸਟਰੀ ਦੇ ਉੱਪਰ ਖੜਾ ਹੁੰਦਾ। ਲੁਧਿਆਣੇ ਦੀ ਇੰਡਸਟਰੀ ਜਿਹੜੀ ਹੈਗੀ ਆ, ਉਹਦੇ ਉੱਪਰ ਇਹ ਇਲਜ਼ਾਮ ਲੱਗਦਾ ਕਿ ਲੁਧਿਆਣੇ ਦੀ ਇੰਡਸਟਰੀ ਉਸ ਸਤਲੁਜ ਦੇ ਦਰਿਆ ਨੂੰ, ਪਾਣੀ ਨੂੰ ਗੰਦਲਾ ਕਰ ਰਹੀ ਹੈ। ਪਰ ਅੱਜ ਤਰੁਣ ਜੈਨ ਬਾਵਾ ਨੇ ਇਹ ਇੱਥੇ ਸਾਫ਼ ਕੀਤਾ ਕਿ ਅਸੀਂ ਜਿੰਨੇ ਵੀ ਇੰਡਸਟਰੀਲਿਸਟ ਹੈਗੇ ਆ, ਅਸੀਂ ਆਪਣੇ ਪਾਣੀ ਫਿਲਟਰ ਕਰਨ ਵਾਲੇ ਪ੍ਰੋਜੈਕਟ ਅਸੀਂ ਲਾਏ ਹੋਏ ਆ। ਤਾਂ ਹੋਰ ਵੀ ਬਹੁਤ ਸਾਰੇ ਅਹਿਮ ਸਵਾਲਾਂ ਤੇ ਅਹਿਮ ਮੁੱਦਿਆਂ ਦੇ ਉੱਪਰ ਤਕਰੀਰਾਂ ਹੋਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਇਸ ਤੇ ਕੀ ਐਕਸ਼ਨ ਲੈਂਦੀ ਆ, ਦੇਖਣਾ ਹੋਵੇਗਾ। ਕੈਮਰਾਮੈਨ ਸੁਰਜੀਤ ਨਾਲ ਗੁਰੂ ਨਾਨਕ ਦੇਵ ਭਵਨ ਲੁਧਿਆਣਾ ਤੋਂ ਮੈਂ ਹਰਜਿੰਦਰ ਸਿੱਧੂ।